ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਇਸ ਵੇਲੇ ਕੌਮਾਂਤਰੀ ਬਾਜ਼ਾਰ ਦੇ ਨਾਲ-ਨਾਲ ਭਾਰਤ ਦੀ ਸਰਾਫਾ ਮੰਡੀ ਵਿੱਚ ਚਾਂਦੀ ਦਾ ਰੇਟ ਇੱਕ ਵਾਰ ਫਿਰ ਤੇਜ਼ ਹੋ ਗਿਆ ਹੈ। ਦੇਸ਼ ਵਿੱਚ ਚਾਂਦੀ ਦੇ ਰੇਟਾਂ ਵਿੱਚ ਪਿਛਲੇ 10 ਦਿਨਾਂ ਵਿੱਚ 35,000 ਰੁਪਏ ਪ੍ਰਤੀ ਕਿਲੋ ਦਾ ਵਾਧਾ ਹੋਇਆ ਹੈ। ਮੰਗਲਵਾਰ ਨੂੰ ਅੰਮ੍ਰਿਤਸਰ ਦੀ ਸਰਾਫਾ ਮੰਡੀ ਵਿੱਚ ਚਾਂਦੀ ਦਾ ਰੇਟ 1,80,000 ਰੁਪਏ ਪ੍ਰਤੀ ਕਿਲੋ ਰਿਹਾ। ਇਸ ਵਾਧੇ ਬਾਰੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਚਾਂਦੀ ਵਪਾਰੀ ਅਸ਼ਵਨੀ ਨਾਮੇਸ਼ਾ ਅਤੇ ਦੀਪਕ ਚੋਪੜਾ ਨੇ ਆਖਿਆ ਕਿ ਇਸ ਵੇਲੇ ਕੌਮਾਂਤਰੀ ਬਾਜ਼ਾਰ ਵਿੱਚ ਹੀ ਚਾਂਦੀ ਦੇ ਰੇਟ ਤੇਜ਼ ਹਨ, ਜਿਸ ਦਾ ਅਸਰ ਭਾਰਤ ਦੀ ਸਰਾਫਾ ਮੰਡੀ ਤੇ ਵੀ ਪੈ ਰਿਹਾ ਹੈ। ਐਸੇ ਕਾਰਨ ਭਾਰਤ ਵਿੱਚ ਚਾਂਦੀ ਦੇ ਰੇਟ 1,80,000 ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਚੁੱਕੇ ਹਨ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਚਾਂਦੀ ਹੋਰ ਤੇਜ਼ ਹੋਵੇਗੀ ਅਤੇ ਰੇਟ ਹੋਰ ਵੀ ਵਧਣਗੇ।
ਚਾਂਦੀ ਦਾ ਕਾਰੋਬਾਰ ਵੀ ਇਸ ਵੇਲੇ ਜਿੰਨੀ ਵੀ ਸਾਡੀ ਸਰਾਫਾ ਬਾਜ਼ਾਰ 'ਚ ਮੰਨਿਆ ਗਿਆ ਕਿ ਜਿਹੜਾ ਜਿਹੜਾ ਚਾਂਦੀ 'ਚ ਪੈਸਾ ਲਾਏਗਾ, ਕਾਰੋਬਾਰ ਕਰੇਗਾ, ਉਹ ਬਹੁਤ ਜ਼ਿਆਦਾ ਮਤਲਬ ਤਰੱਕੀ ਕਰੇਗਾ। ਆਉਣ ਵਾਲੇ ਟਾਈਮ 'ਤੇ ਚਾਂਦੀ ਦਾ ਕਾਰੋਬਾਰ ਹੀ ਇੱਕ ਇੰਨਾ ਕੁ ਵਧੀਆ ਫਾਇਦੇਮੰਦ ਰਹੇਗਾ ਕਿ ਇਹ ਇੱਕ ਦੋ ਸਾਲਾਂ 'ਚ ਹੀ ਦੱਸ ਦੇਗਾ ਕਿ ਚਾਂਦੀ ਦਾ ਕਾਰੋਬਾਰ ਕਰਨ ਵਾਲੇ ਮਤਲਬ ਕਿੰਨੀ ਕੁ ਤਰੱਕੀ 'ਚ ਗਏ ਆ। ਘਟਿਆ ਤਾਂ ਵੇਖੋ ਹੈ ਹੀ ਨਹੀਂ। ਪਿੱਛੇ ਜਿੰਨੀ ਕੁ ਚਾਂਦੀ ਲੋਕਾਂ ਨੂੰ ਮਤਲਬ ਕਿ ਇਹ ਖਰੀਦਣ ਦਾ ਜ਼ੋਰ ਸੀ, ਉਹ ਥੋੜ੍ਹੀ ਜਿਹੀ ਆਮ ਰੇਟ ਤੋਂ ਮਹਿੰਗੀ ਵਿਕਦੀ ਪਈ ਸੀ। ਉਹ ਘਟਿਆ ਉਹੀ ਗੈਪ ਆ, ਚਾਂਦੀ ਘਟੀ ਨਹੀਂ। ਚਾਂਦੀ ਤੇ ਅੱਜ ਵੀ ਮਤਲਬ ਤੇਜ਼ ਆ, 1,80,000, 81,000 ਤੇ ਭਾਅ ਤੇ ਚੱਲਦੀ ਪਈ ਏ। ਇਹ ਚਾਂਦੀ ਦਾ ਕਾਰੋਬਾਰ ਬਹੁਤ ਤੇਜ਼ੀ ਨਾਲ ਇਹ ਚੱਲੇਗਾ, ਇਹਦਾ ਰੇਟ ਵੀ ਬੜੀ ਜਲਦੀ ਹੋਰ ਅਪ ਹੋਏਗਾ। ਇਹ 'ਚ ਮੰਦਾ ਨਹੀਂ ਹੈਗਾ, ਨਾ ਅਸੀਂ ਕਹਿੰਦੇ ਹਾਂ। ਇਹ ਵੇਖੋ, 2 ਲੱਖ ਤੋਂ ਟੱਪਣ ਦੀ ਅਸੀਂ ਆਸ਼ਾ ਮਤਲਬ ਰੱਖਦੇ ਹਾਂ, 2 ਲੱਖ, 2.5 ਲੱਖ ਦੇ ਵਿੱਚ ਜਾ ਸਕਦਾ। ਆਮ ਇੱਦਾਂ ਵਾ, ਇਸ ਵੇਲੇ ਚਾਂਦੀ ਲੋਕਾਂ ਨੇ ਸਟਾਕ ਕੀਤੀ ਹੈ ਬਹੁਤ ਜ਼ਿਆਦਾ, ਤੇ ਲੋਕਾਂ ਨੂੰ ਕਿਤੇ ਨਾ ਕਿਤੇ ਘਬਰਾਹਟ ਹੁੰਦੀ ਹੈ, ਸਾਡੇ ਕੋਲ ਸਟਾਕ ਬਹੁਤ ਜ਼ਿਆਦਾ ਵਾ, ਇਹਨੂੰ ਅਸੀਂ ਸੇਲ ਕਰ ਦਈਏ ਜਾਂ ਲੈ ਲਈਏ। ਤੇ ਵੈਸੇ ਤੇ ਸਾਰੇ ਲੋਕੀ ਇਸ ਵੇਲੇ ਮਤਲਬ ਪ੍ਰੋਫਿਟ 'ਚ ਆ। ਜਿਸ ਭਾਅ ਵੀ ਚਾਂਦੀ ਲਈ ਏ, ਉਹਨਾਂ ਦਾ ਫਾਇਦਾ ਹੀ ਹੋਇਆ, ਕੋਈ ਨੁਕਸਾਨ ਨਹੀਂ ਹੋਇਆ। ਤੇ ਚਾਂਦੀ ਇਸ ਵੇਲੇ ਮੈਂ ਕਹਿੰਦਾ ਅਜੇ ਵੀ ਜਿਹੜਾ ਜਿਹੜਾ ਲੈ ਜਾਏਗਾ, ਉਹ ਫਾਇਦੇ 'ਚ ਹੀ ਰਹੇਗਾ, ਕੋਈ ਇਹ 'ਚ ਨੁਕਸਾਨ 'ਚ ਨਹੀਂ ਜਾਏਗਾ। ਆਲ ਓਵਰ ਵਰਲਡ 'ਚ ਮਤਲਬ ਚਾਂਦੀ ਦਾ ਇਸ ਵੇਲੇ ਤੇਜ਼ ਆ। ਕਈ ਮੁਲਕਾਂ ਨੇ ਇਹਦੀ ਚਾਂਦੀ ਦਾ ਜੇਵਰ ਵੀ ਬਾਹਰ ਮਤਲਬ ਇੰਪੋਰਟ ਸਪੋਰਟ ਬੰਦ ਕੀਤੀ ਦੀ ਹੈ। ਇਸ ਵਾਸਤੇ ਇਹਦਾ ਰੇਟ ਤੇਜ਼ ਹੋਣ ਦੇ ਹੋਰ ਬਹੁਤ ਚਾਂਸ ਨੇ।
ਹੋ ਗਈ ਹੈ ਚਾਂਦੀ, ਹਫ਼ਤਾ 10 ਦਿਨ ਦੇ ਵਿੱਚ ਘੱਟੋ ਘੱਟ 20 ਤੋਂ 25 ਹਜ਼ਾਰ ਰੁਪਏ ਪੈ ਗਏ ਹੈ। ਵੀ ਚਾਂਦੀ ਤਾਂ ਪਹਿਲੇ ਸਹੀ, ਦੀਵਾਲੀ ਤੋਂ ਪਹਿਲੇ ਵੀ ਕਿ ਵੀ ਚਾਂਦੀ 'ਚ ਬਹੁਤ ਜ਼ਿਆਦਾ ਤੇਜ਼ੀ ਹੈ। ਚਾਂਦੀ ਅਗਲੇ ਸਾਲ ਵੀ ਚਾਂਦੀ ਬਹੁਤ ਤੇਜ਼ ਹੈ, ਕੋਈ ਨਹੀਂ ਕਿ ਉਹਨੂੰ ਬਸ ਆਲ ਓਵਰ ਇੰਡੀਆ ਦੀ, ਆਲ ਓਵਰ ਵਰਲਡ ਸਭ ਦੀ ਡਿਮਾਂਡ ਹੈਗੀ ਜੀ। ਹਰ ਕੰਟਰੀ ਚਾਂਦੀ ਬਾਈ ਕਰਦੀ ਪਈ ਹੈ।
ਪਰ ਚਾਂਦੀ ਤੇਜ਼ ਹੈ, ਗਾਹਕੀ ਦਾ ਕੀ ਹਾਲ?
ਗਾਹਕੀ ਉਹਨਾਂ ਥੋੜ੍ਹਾ ਲੜਨ ਪੈ ਜਾਂਦੀ ਹੈ ਚਾਂਦੀ ਨਾਲ। ਫਿਜ਼ੀਕਲ ਚਾਂਦੀ ਦੀ ਹੈ, ਚਾਂਦੀ ਦੀ ਬਾਇੰਗ ਹੋ ਰਹੀ ਹੈ, ਉਸ ਕਰਕੇ ਸਿਰਫ ਚਾਂਦੀ ਬਾਇੰਗ ਹੋਣੀ ਹੈ। ਬਾਕੀ ਜਿਹੜਾ ਹੈਗਾ ਜੇਵਰ, ਜੇਵਰ ਥੋੜ੍ਹਾ ਕੰਮ ਸ਼ਾਰਟ ਹੈ ਉਹਨਾਂ ਦਾ। ਚਾਂਦੀ ਸਰ ਆਉਣ ਵਾਲੇ ਦਿਨਾਂ 'ਚ ਸਮਝੋ 2 ਲੱਖ ਚਾਂਦੀ ਬਹੁਤ ਕਰੀਬ ਕਰੇ ਹੈ, ਛੇਤੀ ਕਰੇ ਹੈ, ਤੇ ਉਸ ਤੋਂ ਬਾਅਦ ਚਾਂਦੀ ਹੌਲੀ ਦੇ ਕਰੀਬ ਕਰੀਬ 2.5 ਲੱਖ ਰੁਪਏ ਚਾਂਦੀ ਹੋ ਸਕਦੀ ਹੈ। ਚਾਂਦੀ ਸਰ ਪਿਛਲੇ ਦਿਨਾਂ 'ਚ ਇੱਕ 50 52 ਵਿਕੀ ਹੈ, ਇੱਕ 48 ਵਿਕੀ ਜਾਂਦੀ ਹੈ। ਦੀਵਾਲੀ ਤੋਂ ਬਾਅਦ, ਦੀਵਾਲੀ ਤੋਂ ਪਹਿਲੇ ਚਾਂਦੀ ਇੱਕ 90 92, 2 ਲੱਖ ਪਹੁੰਚ ਗਈ ਸੀ ਤੇ ਉਸ ਤੋਂ ਬਾਅਦ ਚਾਂਦੀ ਇੱਕ 50 48 50 ਵੀ ਆ ਗਈ ਸੀ। ਇਹ 30 35 ਹਜ਼ਾਰ ਤੇਜ਼ੀ ਰਹੀ ਹੈ, ਹਫ਼ਤਾ 10 ਦਿਨ ਚ ਆ ਗਈ ਜੀ। ਹਾਂਜੀ, ਉਹ ਹਾਲੀ ਇੰਪੋਰਟ ਜਿਹੜਾ ਬੈਨ ਲੱਗਾ ਹਾਲੇ ਚਾਲੂ ਹੈ। ਉਹ ਦੇਖੋ 31 ਮਾਰਚ ਤੋਂ ਬਾਅਦ ਖੁੱਲ੍ਹੇਗਾ ਬੈਨ ਵਾਲਾ। ਦੁਕਾਨ ਦਾ ਸਰ ਕੰਮ ਥੋੜ੍ਹਾ ਸਲੋ ਹੈ, ਬਾਕੀ ਦੇਖੋ ਜਿਹੜੀ ਫਿਜ਼ੀਕਲ ਬਾਇੰਗ ਹੈ ਉਹ ਚੱਲ ਰਹੀ ਹੈ। ਚਾਂਦੀ ਸਰ, ਚਾਂਦੀ ਦੇ ਆਉਣ ਵਾਲੇ ਟਾਈਮ ਤੇ ਬਹੁਤ ਤੇਜ਼ ਹੈ। ਜਿਹੜੀ ਚਾਂਦੀ ਵਾਪਸੀ ਲੋਕੀ ਬੈਠੇ ਸੀ ਕਿ ਚਾਂਦੀ ਦੁਬਾਰਾ 1 ਲੱਖ, 1 ਲੱਖ 25 30 ਹਜ਼ਾਰ ਆਏਗੀ, ਉਹਦੀ ਕੋਈ ਚਾਂਸ ਨਹੀਂ ਗਾ। ਇਹ ਬਸ ਜੇ ਕਰੈਕਸ਼ਨ ਆਈ ਵੀ ਵਿੱਚ 10 15 20 ਹਜ਼ਾਰ ਦੀ ਆ ਸਕਦੀ ਹੈ, ਅਦਰਵਾਇਜ਼ ਚਾਂਦੀ ਉੱਪਰ ਹੀ ਜਾਏਗੀ।
ਚਾਂਦੀ ਦੇ ਰੇਟਾਂ ਵਿੱਚ ਪਿਛਲੇ ਲਗਭਗ ਇੱਕ ਹਫ਼ਤੇ ਤੋਂ ਹੋ ਰਹੀ ਲਗਾਤਾਰ ਵ੍ਰਿਧੀ ਕਾਰਨ ਅੱਜ ਚਾਂਦੀ ਦੇ ਭਾਅ 1,85,000 ਦੇ ਕਰੀਬ ਪਹੁੰਚ ਗਏ ਨੇ ਔਰ ਦੁਕਾਨਦਾਰਾਂ ਨਾਲ, ਕਾਰੋਬਾਰੀਆਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਇੰਟਰਨੈਸ਼ਨਲ ਮਾਰਕੀਟ ਵਿੱਚ ਵੀ ਇਹ ਰੇਟਾਂ ਦਾ ਵਾਧਾ ਹੋ ਰਿਹਾ ਹੈ, ਜਿਸ ਕਾਰਨ ਚਾਂਦੀ ਦਾ ਭਾਅ ਅਗਲੇ ਆਉਣ ਵਾਲੇ ਦਿਨਾਂ ਵਿੱਚ ਹੋਰ ਵਧਣ ਦੇ ਆਸਾਰ ਨੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।